ਕੋਵਿਡ ਮਹਾਮਾਰੀ ਸਮੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ PM cares fund ਸ਼ੁਰੂ ਕੀਤਾ ਸੀ, ਜਿਸ ਨੂੰ ਲੈ ਕੇ ਸਵਾਲ ਉੱਠੇ ਤਾਂ ਵੱਡਾ ਵਿਵਾਦ ਵੀ ਉੱਠ ਖੜ੍ਹਾ ਹੋਇਆ। ਹੁਣ ਪੰਜਾਬ ਵਿੱਚ ਹੜ੍ਹਾਂ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਰੰਗਲਾ ਪੰਜਾਬ ਦੇ ਨਾਂ ਹੇਠ ਫੰਡ ਇਕੱਠਾ ਕਰਨਾ ਸ਼ੁਰੂ ਕੀਤਾ ਤਾਂ ਇਸ ਨੂੰ ਲੈ ਕੇ ਸਵਾਲ ਉੱਠਣ ਲੱਗੇ ਨੇ। ਅੱਜ ਵਿਧਾਨ ਸਭਾ ਦੇ ਅੰਦਰੋਂ ਵੀ ਸਵਾਲ ਉੱਠੇ ਅਤੇ ਬਾਹਰ ਸੜਕਾਂ ਉੱਤੇ ਵੀ। ਵਿਵਾਦ ਦੀ ਜੜ੍ਹ ਕੇਂਦਰ ਵਿੱਚ ਕੌਮੀ ਪੱਧਰ ਉੱਤੇ ਦਹਾਕਿਆਂ ਤੋਂ ਚੱਲਦੇ ਪ੍ਰਧਾਨ ਮੰਤਰੀ ਕੌਮੀ ਰਾਹਤ ਫੰਡ ਅਤੇ ਸੂਬਾ ਪੱਧਰ ਉੱਤੇ ਮੁੱਖ ਮੰਤਰੀ ਰਾਹਤ ਫੰਡ ਦੀ ਕੀਤੀ ਗਈ ਅਣਦੇਖੀ ਹੈ। ਇੱਥੇ ਕਿਸੇ ਵੀ ਕਿਸਮ ਦੀ ਰਾਸ਼ੀ ਦੇਣ ਦਾ ਸਾਰਾ ਕੰਮ ਪਾਰਦਰਸ਼ੀ ਢੰਗ ਨਾਲ ਹੁੰਦਾ ਹੈ। ਆਰਟੀਆਈ ਤਹਿਤ ਇਹਨਾਂ ਫੰਡਾਂ ਬਾਰੇ ਵੀ ਜੋ ਚਾਹੋ ਜਾਣਕਾਰੀ ਲੈ ਸਕਦੇ ਹੋ। ਇਸ ਦੇ ਉਲਟ ਜਿਵੇਂ PM cares fund ਦੀ ਤੁਸੀਂ ਕੋਈ ਵੀ ਜਾਣਕਾਰੀ ਨਹੀਂ ਲੈ ਸਕਦੇ ਅਤੇ ਉੱਥੇ ਜਮ੍ਹਾਂ ਰਾਸ਼ੀ ਨੂੰ PM modi ਜਾਂ ਉਹਨਾਂ ਦੀ ਟੀਮ ਮਨਮਰਜ਼ੀ ਨਾਲ ਜਿੱਥੇ ਚਾਹੇ ਖਰਚ ਕਰ ਸਕਦੀ ਹੈ, ਉਵੇਂ ਹੀ ਹੁਣ ਰੰਗਲਾ ਪੰਜਾਬ ਦੇ ਫੰਡ ਕਰਕੇ ਵਿਰੋਧੀ ਆਵਾਜ਼ਾਂ ਉੱਠੀਆਂ ਨੇ। ਕੋਈ ਛੋਟਾ-ਮੋਟਾ ਆਗੂ ਜਾਂ ਸੰਸਥਾ ਇਹ ਦੋਸ਼ ਮੜ੍ਹਦੀ ਤਾਂ ਜ਼ਿਆਦਾ ਗੌਲਿਆ ਨਹੀਂ ਸੀ ਜਾਣਾ, ਪਰ ਅਜਿਹੀਆਂ ਆਵਾਜ਼ਾਂ ਤਾਂ ਚੁਫੇਰਿਓਂ ਆਈਆਂ ਨੇ। ਵਿਧਾਨ ਸਭਾ ਦੇ ਅੰਦਰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ bajwa ਤੇ ਹੋਰਨਾਂ ਨੇ ਗੂੰਜ ਪਾ ਦਿੱਤੀ। ਉਹਨਾਂ ਤਾਂ ਸੱਤਾਧਾਰੀ ਧਿਰ ਉੱਤੇ ਪੰਜਾਬ ਨੂੰ ਪਹਿਲਾਂ ਕੰਗਲਾ ਬਣਾ ਕੇ ਹੁਣ ਰੰਗਲਾ ਬਣਾਉਣ ਦੇ ਨਾਂ ਉੱਤੇ ਫੰਡ ਉਗਰਾਹੁਣ ਦੇ ਦੋਸ਼ ਮੜ੍ਹੇ ਨੇ। ਨਾਲ ਹੀ ਲੋਕਾਂ ਨੂੰ ਇਸ ਵਿੱਚ ਰੁਪਏ ਨਾ ਪਾਉਣ ਦੀ ਅਪੀਲ ਵੀ ਕੀਤੀ ਹੈ। bajwa ਨੇ ਤਾਂ ਖਾਸ ਤੌਰ ਉੱਤੇ ਵਿਦੇਸ਼ਾਂ ਵਿੱਚ ਵਸਦੇ ਪ੍ਰਵਾਸੀ ਪੰਜਾਬੀਆਂ ਨੂੰ ਰੰਗਲਾ ਪੰਜਾਬ ਫੰਡ ਵਿੱਚ ਇੱਕ ਵੀ ਪੈਸਾ ਨਾ ਪਾਉਣ ਲਈ ਆਖਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਫੰਡ ਰਾਹੀਂ ਪੰਜਾਬੀਆਂ ਨਾਲ ਠੱਗੀ ਵੱਜੇਗੀ, ਇਸ ਲਈ ਸਹਾਇਤਾ ਰਾਸ਼ੀ ਸਿੱਧੀ ਪਹੁੰਚਾਈ ਜਾਵੇ। ਉਧਰ ਬਾਹਰ punar surjit akali dal ਦੇ ਪ੍ਰਧਾਨ ਅਤੇ ਸਾਬਕਾ jathedar giani harpreet singh ਨੇ ਤਾਂ ਸਿੱਧਾ ਰੰਗਲਾ ਪੰਜਾਬ ਤਹਿਤ ਇਕੱਠੀ ਹੋਣ ਵਾਲੀ ਰਾਸ਼ੀ aam aadmi party ਦੇ ਪ੍ਰਚਾਰ ਅਤੇ ਮਜ਼ਬੂਤੀ ਲਈ ਖਰਚੇ ਜਾਣ ਦੇ ਨਾਲ ਇਸ ਨੂੰ ਚੋਣ ਫੰਡ ਵਜੋਂ ਵਰਤਣ ਦੇ ਦੋਸ਼ ਮੜ੍ਹੇ ਨੇ। ਗੱਲ ਹੈ ਵੀ ਸਹੀ, ਜਦੋਂ ਦਹਾਕਿਆਂ ਤੋਂ ਪ੍ਰਧਾਨ ਮੰਤਰੀ ਅਤੇ ਮੁੱਖ ਮੰਤਰੀ ਦੇ ਨਾਮ ਵਾਲੇ ਰਾਹਤ ਫੰਡ ਪਾਰਦਰਸ਼ੀ ਢੰਗ ਨਾਲ ਚੱਲਦੇ ਆ ਰਹੇ ਨੇ, ਜਿਨ੍ਹਾਂ ਉੱਤੇ ਲੋਕਾਂ ਦਾ ਭਰੋਸਾ ਵੀ ਹੈ, ਤਾਂ ਇਹ ਵੱਖਰਾ ਕੇਅਰਜ਼ ਫੰਡ ਜਾਂ ਰੰਗਲਾ ਪੰਜਾਬ ਸੁਸਾਇਟੀ ਕਿਉਂ ਬਣਾਈ ਗਈ? ਫਿਰ ਇਸ ਰਾਹੀਂ ਆਏ ਕਰੋੜਾਂ ਰੁਪਏ ਖਰਚਣ ਦੀ ਜਾਣਕਾਰੀ ਨਾ ਦੇਣਾ ਸਵਾਲ ਅਤੇ ਸ਼ੰਕੇ ਤਾਂ ਖੜ੍ਹੇ ਕਰਦਾ ਹੀ ਹੈ। ਕੀ CM Bhagwant Mann ਇਸ ਮਾਮਲੇ ਵਿੱਚ PM modi ਦੀ ਤਰਜ਼ ਉੱਤੇ ਤੁਰ ਪਏ ਨੇ? PM modi cares fund ਨੂੰ ਦੇਖ ਕੇ ਹੀ aam aadmi party ਨੇ ਲੱਗਦਾ ਇਹ ਰਾਹ ਚੁਣਿਆ ਹੈ। ਕਿਹਾ ਤਾਂ ਇਹ ਵੀ ਜਾ ਰਿਹਾ ਕਿ ਇਹ ਸਭ aam aadmi party ਦੀ ਕੌਮੀ ਲੀਡਰਸ਼ਿਪ ਦੇ ਦਿਮਾਗ ਦੀ ਖੇਡ ਹੈ, ਪਰ ਹਰ ਵਾਰ ਦੀ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਇਸ ਮੁੱਦੇ ਉੱਤੇ ਵੀ ਚੁੱਪ ਨੇ। ਹੁਣ ਜਦੋਂ ਦੋਸ਼ ਲੱਗੇ ਅਤੇ ਘਿਰਦੇ ਨਜ਼ਰ ਆਏ ਤਾਂ ਉਲਟਾ ਕਾਂਗਰਸੀਆਂ ਤੇ ਵਿਰੋਧੀਆਂ ਨੂੰ ਹੜ੍ਹਾਂ ਵਿੱਚ ਰਾਹਤ ਪਹੁੰਚਾਉਣ ਅਤੇ ਪੰਜਾਬ ਨੂੰ ਮੁੜ ਪੈਰਾਂ ਸਿਰ ਖੜ੍ਹੇ ਕਰਨ ਦੇ ਰਾਹ ਵਿੱਚ ਅੜਿੱਕੇ ਡਾਹੁਣ ਦਾ ਦੋਸ਼ੀ ਗਰਦਾਨਿਆ ਜਾਣ ਲੱਗਾ। ਖਜ਼ਾਨਾ ਮੰਤਰੀ harpal cheema ਵਿਧਾਨ ਸਭਾ ਦੇ ਅੰਦਰ ਵੀ ਇਹੋ ਗੱਲ ਉੱਚੀ ਉੱਚੀ ਕਹਿੰਦੇ ਰਹੇ ਅਤੇ ਬਾਹਰ ਮੀਡੀਆ ਨਾਲ ਗੱਲਬਾਤ ਸਮੇਂ ਵੀ ਉਹਨਾਂ ਲੋਕਾਂ ਨੂੰ ਇਹ ਕਹਿ ਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ, ਪਰ ਪੰਜਾਬੀ ਬੜੇ ਸੂਝਵਾਨ ਨੇ ਅਤੇ ਉਹ ਸਭ ਦੇਖ ਰਹੇ ਨੇ ਅਤੇ ਸਭ ਸਮਝ ਰਹੇ ਨੇ। ਸਭ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੀ ਦੇਖ ਲਓ, ਜਿਹੜੇ ਮਿਸ਼ਨ ਚੜ੍ਹਦੀ ਕਲਾ ਦੇ ਐਲਾਨ ਸਮੇਂ ਰੰਗਲਾ ਪੰਜਾਬ ਦੇ ਨਾਂ ਹੇਠ ਫੰਡ ਹਾਸਲ ਕਰਨ ਦੀ ਗੱਲ ਕਰਦੇ ਨੇ।
ਇਸ ਸਮੇਂ ਉਹ ਦਾਨ ਦੇ 1 ਰੁਪਏ ਨੂੰ 1.25 ਰੁਪਇਆ ਕਰਕੇ ਦੇਣ ਦਾ ਬਚਨ ਦਿੰਦੇ ਨੇ, ਪਰ ਹੈਰਾਨੀ ਹੁੰਦੀ ਹੈ ਕਿ ਲੋਕਾਂ ਤੋਂ ਰੁਪਿਆ ਰੁਪਿਆ ਮੰਗਣ ਵਾਲੇ 1.25 ਰੁਪਿਆ ਕਿਵੇਂ ਕਰਨਗੇ? ਨਾਲੇ ਜੇ ਇਉਂ ਹੀ ਕਰਨਾ ਤਾਂ ਮੁੱਖ ਮੰਤਰੀ ਰਾਹਤ ਫੰਡ ਨੂੰ ਕਿਹੜੀ ਬਿਮਾਰੀ ਲੱਗੀ ਸੀ? ਨਾਲੇ ਇੱਕ ਗੱਲ ਹੋਰ ਸਮਝ ਨਹੀਂ ਆਈ ਕਿ ਮੁੱਖ ਮੰਤਰੀ bhagwant mann punjab ਨੂੰ ਹੜ੍ਹਾਂ ਤੋਂ ਬਾਅਦ ਮੁੜ ਖੜ੍ਹਾ ਕਰਨ ਦੀ ਪੰਜਾਬੀਆਂ ਨੂੰ ਹਿੰਦੀ ਵਿੱਚ ਅਪੀਲ ਕਿਉਂ ਕਰ ਰਹੇ ਨੇ?
पूरी दुनिया में बसते पंजाबियों को, बहन भाइयों को दिल से अपील करता हूं, आओ punjab के साथ खड़े होने का टाइम आ गया है। punjab को दोबारा अपने पांव पे खड़े करने का टाइम आ गया है। आओ मिलके इस संकट में punjab का साथ दीजिए। जो भी आप, मैं वचन देता हूं, जो भी आप मेहनत की कमाई से 1 रुपया भी अगर निकालोगे, उसको 1.25 रुपया बना के हम पारदर्शिता और ईमानदारी से इस्तेमाल करेंगे।
ਉਹਨਾਂ ਦੇ ਰੰਗਲੇ punjab ਦੀ ਫੂਕ ਤਾਂ ਸ਼੍ਰੀ akal takht ਸਾਹਿਬ ਦੇ ਸਾਬਕਾ jathedar ਅਤੇ punar surjit akali dal ਦੇ ਪ੍ਰਧਾਨ giani harpreet singh ਨੇ ਕੱਢ ਦਿੱਤੀ। BBMB ਉੱਤੇ ਹਮਲਾ ਬੋਲਣ ਨਾਲ ਆਪਣੀ ਗੱਲ ਸ਼ੁਰੂ ਕਰਦੇ ਹੋਏ giani harpreet singh ਨੇ ਜਿੱਥੇ ਆਪਣੀ ਪਾਰਟੀ ਵੱਲੋਂ ਰਾਹਤ ਕਾਰਜਾਂ ਵਿੱਚ ਪਾਏ ਜਾਣ ਵਾਲੇ ਯੋਗਦਾਨ ਅਤੇ ਇਸ ਲਈ 30 ਸਤੰਬਰ ਤੋਂ ਮੁਹਿੰਮ ਵਿੱਢਣ ਦੀ ਜਾਣਕਾਰੀ ਸਾਂਝੀ ਕੀਤੀ, ਉੱਥੇ ਨਾਲ ਹੀ ਰੰਗਲਾ punjab ਫੰਡ ਵਿੱਚ ਇਕੱਠੀ ਹੋਣ ਵਾਲੀ ਰਾਸ਼ੀ ਦੀ ਦੁਰਵਰਤੋਂ ਦੇ ਸ਼ੰਕੇ ਵੀ ਖੜ੍ਹੇ ਕੀਤੇ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹਦੀ ਜ਼ਿੰਮੇਵਾਰੀ ਪਾਣੀ ਨੂੰ ਰੈਗੂਲੇਟ ਕਰਨ ਦੀ ਹੈ, ਉਹ ਆਪਣੇ ਆਪ ਨੂੰ ਉਸ ਪਾਣੀ ਦਾ ਮਾਲਕ ਸਮਝਣ ਲੱਗ ਪਿਆ ਤੇ ਮਾਲਕ ਸਮਝ ਕੇ ਉਹਨੇ punjab ਦੇ ਨਾਲ ਪੱਖਪਾਤੀ ਵਤੀਰਾ ਜਿਹੜਾ ਹੈ ਉਹ ਅਪਣਾ ਲਿਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹਨੂੰ ਕੇਂਦਰ ਸਰਕਾਰ ਜਿਹੜੀ ਹੈ ਉਹ ਪਹਿਲਾਂ ਹੀ ਆਪਣੇ ਕਬਜ਼ੇ ਦੇ ਵਿੱਚ ਕਰ ਚੁੱਕੀ ਹੈ ਪੂਰੀ ਤਰ੍ਹਾਂ, ਔਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਇਹਨਾਂ ਹੜ੍ਹਾਂ ਦੇ ਪਿੱਛੇ ਬਹੁਤ ਵੱਡਾ ਜਿਹੜਾ ਹੈ ਉਹ ਹੱਥ ਹੈ। ਰਾਵੀ ਦੇ ਉੱਤੇ ਜਿਹੜਾ ਡੈਮ ਬਣਿਆ ਰਣਜੀਤ ਸਾਗਰ ਡੈਮ, ਉਹਦਾ ਪ੍ਰਬੰਧ ਜਿਹੜਾ ਹੈ ਉਹ punjab ਸਰਕਾਰ ਦੇ ਕੋਲ ਹੈ ਤੇ punjab ਸਰਕਾਰ ਦੀ ਵੀ ਜਿਹੜੀ ਹੈ ਬਹੁਤ ਵੱਡੀ ਨਾਕਾਮੀ ਹੈ ਇਹਨਾਂ ਹੜ੍ਹਾਂ ਨੂੰ ਲਿਆਉਣ ਦੇ ਪਿੱਛੇ punjab ਸਰਕਾਰ ਦੀ ਵੀ ਬਹੁਤ ਵੱਡੀ ਭੂਮਿਕਾ ਹੈ। ਜੇ ਕਹਿ ਦਈਏ ਅਤਕਥਨੀ ਨਹੀਂ ਕਿ ਦੋਨਾਂ ਸਰਕਾਰਾਂ ਨੇ ਮਿਲ ਕੇ, punjab ਤੇ ਕੇਂਦਰ ਦੋਨਾਂ ਸਰਕਾਰਾਂ ਨੇ ਮਿਲ ਕੇ punjab ਨੂੰ ਡੋਬਣ ਦਾ ਜਿਹੜਾ ਹੈ ਉਹ ਯਤਨ ਕੀਤਾ ਹੈ। ਔਰ punjab ਸਰਕਾਰ ਨੇ ਤਾਂ ਹੁਣ ਹੱਦ ਹੀ ਮੁਕਾ ਦਿੱਤੀ ਹੈ ਕਿ ਹੜ੍ਹ ਪੀੜਤਾਂ ਦੇ ਨਾਂ ਦੇ ਉੱਤੇ ਇੱਕ ਵੱਖਰੇ ਹੀ ਰੰਗਲੇ punjab ਦੇ ਨਾਂ ਹੇਠ ਅਕਾਊਂਟ ਖੋਲ੍ਹ ਲਿਆ, ਜਿਹਦੇ ਵਿੱਚ ਪੈਸਾ ਜਮ੍ਹਾਂ ਕਰਾਉਣ ਲਈ ਪ੍ਰੇਰਿਆ ਜਾ ਰਿਹਾ ਹੈ। ਮੈਨੂੰ ਲੱਗਦਾ ਹੈ ਕਿ ਇਹ ਰੰਗਲੇ punjab ਦੇ ਨਾਂ ਤੇ punjab ਸਰਕਾਰ ਵੱਲੋਂ ਜਿਹੜਾ ਹੈ ਇਲੈਕਸ਼ਨ ਫੰਡ ਜਮ੍ਹਾਂ ਕੀਤਾ ਜਾ ਰਿਹਾ ਹੈ।
ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਦੇ ਉੱਤੇ ਖਰਚ ਕਰਨਾ ਹੈ, ਜਦ ਕਿ ਮੁੱਖ ਮੰਤਰੀ ਰਿਲੀਫ ਫੰਡ ਜਿਹੜਾ ਹੈ ਉਹ ਸਰਕਾਰ ਕੋਲੇ ਹੁੰਦਾ ਹੈ, ਉਹਦੇ ਵਿੱਚ ਪੈਸਾ ਜਮ੍ਹਾਂ ਕਰਵਾਇਆ ਜਾ ਸਕਦਾ ਸੀ। ਪਰ ਕਿਉਂਕਿ ਮੁੱਖ ਮੰਤਰੀ ਰਿਲੀਫ ਫੰਡ ਦਾ ਜਿਹੜਾ ਹਿਸਾਬ ਕਿਤਾਬ ਹੁੰਦਾ ਹੈ ਤੇ ਰੰਗਲੇ ਪੰਜਾਬ ਦੇ ਅਕਾਊਂਟ ਦਾ ਕੋਈ ਹਿਸਾਬ ਕਿਤਾਬ ਨਹੀਂ ਹੋਣਾ, ਇਸ ਕਰਕੇ ਇਸ ਪੈਸੇ ਦੇ ਮਿਸਯੂਜ਼ ਹੋਣ ਦੇ ਖਦਸ਼ੇ ਜਿਹੜੇ ਆ ਉਹ ਬਹੁਤ ਵੱਡੇ ਆ। ਮੈਂ ਫੇਰ ਕਹਿ ਦਿਆਂ ਕਿ ਇਹ ਜਿਹੜੀ ਕੁਦਰਤੀ ਆਫਤ ਆਈ ਹੈ, ਇਹਦੇ ਵਿੱਚ ਸਰਕਾਰਾਂ ਦੀ ਨਾਕਾਮਯਾਬੀ ਜਿਹੜੀ ਹੈ ਉਹ ਬਹੁਤ ਵੱਡੀ ਸਾਹਮਣੇ ਜਿਹੜੀ ਹੈ ਉਹ ਸਾਡੇ ਆਈ ਹੈ। ਤੇ ਪਰ ਫਿਰ ਵੀ ਅਸੀਂ ਅਕਾਲ ਪੁਰਖ ਨੇ ਸਾਨੂੰ ਜਿੰਨੀ ਕੁ ਸਮਰੱਥਾ ਬਖਸ਼ੀ ਹੈ, ਕੋਈ ਅਸੀਂ ਦਾਤੇ ਨਹੀਂ ਹੈ, ਕੋਈ ਅਸੀਂ ਮਾਲਕ ਨਹੀਂ ਆ, ਅਸੀਂ ਵੀ ਸੇਵਾਦਾਰ ਹੀ ਹਾਂ। ਜਿੰਨੀ ਕੁ ਅਕਾਲ ਪੁਰਖ ਨੇ ਸਾਨੂੰ ਸਮਰੱਥਾ ਬਖਸ਼ੀ ਹੈ, ਉਸ ਸਮਰੱਥਾ ਦੇ ਮੁਤਾਬਕ ਅਸੀਂ ਆਪਣੇ ਭਰਾਵਾਂ ਦੀ ਜਿਹੜੀ ਹੈ, ਜਿਵੇਂ ਕਿ ਤੁਹਾਨੂੰ ਦੱਸਿਆ ਗਿਆ, ਉਹਦੀ ਮਦਦ ਕਰਨ ਵਾਸਤੇ ਜਿਹੜਾ ਉਹ ਬੀੜਾ ਚੁੱਕਿਆ ਔਰ 30 ਸਤੰਬਰ ਤੋਂ ਸਾਡੀ ਜਿਹੜੀ ਵਿਤਰਨ ਪ੍ਰਣਾਲੀ ਹੈ ਉਹ ਅਸੀਂ ਪ੍ਰਾਰੰਭ ਕਰ ਦੇਣੀ ਹੈ।
ਇਸ ਤੋਂ ਪਹਿਲਾਂ ਵਿਧਾਨ ਸਭਾ ਦੇ ਹੜ੍ਹਾਂ ਬਾਰੇ ਸੱਦੇ ਵਿਸ਼ੇਸ਼ ਸੈਸ਼ਨ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ bajwa ਨੇ ਵੀ ਰੰਗਲਾ ਪੰਜਾਬ ਫੰਡ ਨੂੰ ਲੈ ਕੇ ਸਵਾਲ ਚੁੱਕੇ। ਇਸ ਦੌਰਾਨ ਉਹਨਾਂ ਦੀ ਖਜ਼ਾਨਾ ਮੰਤਰੀ harpal cheema, ਕੈਬਨਿਟ ਮੰਤਰੀ ਬਰਿੰਦਰ ਗੋਇਲ ਅਤੇ ਹੋਰਨਾਂ ਨਾਲ ਤਿੱਖੀ ਬਹਿਸ ਵੀ ਹੋਈ।
ਸਰ, ਸਾਨੂੰ ਇਹ ਦੱਸੋ, ਤੁਹਾਡੀ ਸਰਕਾਰ ਮੁਆਵਜ਼ਾ ਕਦੋਂ ਘੱਲੇਗੀ? ਤੁਸੀਂ ਇਹ ਮੰਨਿਆ ਸੀ 20,000 ਫਾਈਨੈਂਸ ਮਿਨਿਸਟਰ ਸਾਹਿਬ ਅਸੀਂ ਪਹਿਲੇ ਘੱਲਾਂਗੇ ਗਰਦੌਰੀਆਂ, 30 ਬਾਅਦ ਚ ਘੱਲਾਂਗੇ। ਹੁਣ ਟੋਟਲ 20,000 ਨਾਲ ਮਸਤ ਹੋ ਗਏ ਹੋ ਜੀ। ਤੁਹਾਡੇ ਕੋਲ 10 11 ਹਜ਼ਾਰ ਕਰੋੜ ਰੁਪਈਆ ਪਿਆ। ਦੱਸੋ ਜਾਂ ਦੱਸੋ ਕਿ ਡਿਵਰਸ਼ਨ ਕਿੱਥੇ ਕੀਤੀ? ਸਾਨੂੰ ਖਦਸ਼ਾ ਉਹ ਪੈਸਾ ਤੁਸੀਂ ਕਿਤੇ ਖੱਬੇ ਸੱਜੇ ਕਰ ਗਏ। ਇਹ ਸਾਨੂੰ ਪੈਸਾ ਦੱਸਿਆ ਜਾਏ ਕਿੱਥੇ ਤੁਹਾਡਾ। ਬਾਕੀ ਮੈਂ ਪੁੱਛਣਾ ਚਾਹੁੰਦਾ ਗੋਇਲ ਸਾਹਿਬ ਨੂੰ। ਗੋਇਲ ਸਾਹਿਬ, ਤੁਸੀਂ ਡੀਸਿਲਟਿੰਗ ਦੀ ਗੱਲ ਕਰਦੇ ਹੋ, ਤੁਸੀਂ ਇੱਕ ਚਿੱਠੀ ਪ੍ਰੋਡਿਊਸ ਕਰੋ ਇੱਥੇ ਕਿ ਤੁਸੀਂ ਸੈਂਟਰਲ ਗਵਰਨਮੈਂਟ ਨੂੰ ਕਿੱਦਣ ਉਹਨਾਂ ਕੋਲ ਇਜਾਜ਼ਤ ਮੰਗੀ ਆਈ ਡੀਸਿਲਟਿੰਗ ਦਰਿਆਵਾਂ ਦੀ ਕਰਨਾ ਚਾਹੁੰਦਾ, ਤੁਹਾਨੂੰ ਇਜਾਜ਼ਤ ਨਹੀਂ ਮਿਲੀ। ਕਿੱਦਣ ਗਏ ਹੋ? ਕਦੀ ਆਲ ਪਾਰਟੀ ਮੀਟਿੰਗ ਕਦੀ ਸੱਦੀ ਜੇ? ਸਾਡੀ ਮਦਦ ਲੈਣ ਦੀ ਕਦੀ ਕੋਸ਼ਿਸ਼ ਕੀਤੀ? ਕਿਸੇ ਨੂੰ ਸੱਦਿਆ ਨਹੀਂ, ਕੋਈ ਤੁਹਾਡੇ 'ਚ ਗੰਭੀਰਤਾ ਨਹੀਂ। 92 ਝੂਠ ਬੋਲੀ ਜਾਂਦੇ ਹੋ ਸਾਰੇ ਲੋਕਾਂ ਨੂੰ। ਆ ਹੁਣ ਤੁਸੀਂ ਆ ਨਵਾਂ ਕੰਮ ਇੱਕੋ ਵੇਖੋ, ਹਰ ਕੰਮ modi ਦੇ ਹਿਸਾਬ ਨਾਲ ਚੱਲਦੇ ਨੇ। ਜਿਹੜਾ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਸੀ, ਯਾਲੀ ਸਾਹਿਬ, ਪ੍ਰਾਈਮ ਮਿਨਿਸਟਰ ਰਿਲੀਫ ਫੰਡ ਸੀ, ਜਦੋਂ ਕਰੋਨਾ ਆਇਆ modi ਸਾਹਿਬ ਨੇ ਸੋਚਿਆ ਸੌਖਾ ਤਰੀਕਾ ਹੈ ਆਰਟੀਆਈ ਚੋਂ ਬਚਣ ਦਾ, ਸਕਰੂਟਨੀ ਚੋਂ ਬਚਣ ਦਾ। ਉਹਦੇ ਚ ਕੀ ਕੀਤਾ ਕਿ PM ਕੇਅਰ ਲੈ ਆਂਦੀ, ਸੈਕਸ਼ਨ 8 ਦੇ ਅਧੀਨ ਆਰਟੀਆਈ ਤੋਂ ਬਾਹਰ ਆ ਗਏ ਕਿ ਨਾ ਦੇਣ ਵਾਲਾ ਤੁਸੀਂ ਪੁੱਛ ਸਕਦੇ ਹੋ ਕਿੰਨਾ ਪੈਸਾ ਆਇਆ ਤੇ ਜਾ ਕਿੱਥੇ ਰਿਹਾ ਉਹ ਨਹੀਂ। ਹੁਣ ਆਹ ਨਵਾਂ ਕੰਮ ਇੱਥੇ ਰੰਗਲਾ ਪੰਜਾਬ, ਸੌਰੀ ਟੂ ਸੇ, ਉਹ ਪੰਜਾਬ ਤੇ ਤੁਸੀਂ ਕੰਗਲਾ ਕਰ ਦਿੱਤਾ। ਆਪ ਤੁਸੀਂ ਰੰਗਲੇ ਪੰਜਾਬ ਦਾ ਹੁਣ ਪੈਸੇ ਲੈਣ ਲੱਗੋ, ਫਿਰ modi ਨੂੰ ਫੋਲੋ ਕਰ ਰਹੇ modi ਨੂੰ। ਹੁਣ ਚੀਫ ਮਿਨਿਸਟਰ ਰਿਲੀਫ ਫੰਡ ਹੈ, ਉਹਦੇ 'ਚ ਪੈਸੇ ਨਹੀਂ ਮੰਗ ਰਹੇ। ਇੱਕ ਆਹ ਨਵਾਂ ਬਣਾਤਾ ਫੰਡ ਰੰਗਲਾ ਪੰਜਾਬ, ਚੜ੍ਹਦੀ ਕਲਾ। ਚੜ੍ਹਦੀ ਕਲਾ ਤੁਹਾਡੀ ਹੈ, ਪੰਜਾਬ ਤਾਂ ਸਾਰਾ ਡੁੱਬ ਗਿਆ, ਕਿਸੇ ਦੀ ਕੋਈ ਬਾਂਹ ਫੜਨ ਵਾਸਤੇ ਤਿਆਰ ਨਹੀਂ। ਤੁਸੀਂ ਤੇ ਚੜ੍ਹਦੀ ਕਲਾ 'ਚ ਹੀ ਹੋ ਸਾਰੇ। ਰੰਗਲਾ ਪੰਜਾਬ ਸਾਰਾ ਕੰਗਲਾ ਕਰਕੇ ਪੰਜਾਬ ਨੂੰ ਹੁਣ ਰੰਗਲਾ ਪੰਜਾਬ ਦੱਸਦੇ ਫਿਰਦੇ ਹੋ। ਤੁਸੀਂ ਮੈਨੂੰ ਦੱਸੋ।
ਦੇਖੋ,
ਇੱਕ ਮਿੰਟ, ਨਹੀਂ ਜੀ, ਬੈਠਣਾ ਨਹੀਂ ਜੀ, ਬੈਠਣਾ ਨਹੀਂ।
ਨਹੀਂ, ਬੈਠੋ ਨਾ bajwa ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ।
ਪੰਜਾਬ ਪੰਜਾਬ ਦੇ ਹਜ਼ਾਰਾਂ ਘਰ।
ਸਰ, ਮੇਰੀ ਗੱਲ ਸੁਣੋ। ਇਹ ਰੰਗਲਾ ਪੰਜਾਬ ਜਿਹੜਾ ਦਾ ਮਤਲਬ ਕੀ ਹੈ? ਉਹ ਜਿਹੜੇ ਲੋਕ ਪੈਸੇ ਦੇ ਰਹੇ ਨੇ, ਉਹ ਸੋ that Punjab ਹਿਸਾਬ ਨਾਲ ਲੈ ਸਕੇ ਕਿ ਕਿੰਨਾ ਪੈਸਾ ਕਿੱਥੋਂ ਆਇਆ ਤੇ ਗਿਆ ਕਿੱਥੇ ਹੈ ਜੀ। ਇਹ ਟੋਟਲ ਲੋਕਾਂ ਨਾਲ ਠੱਗੀ ਮਾਰਨ ਵਾਸਤੇ ਫੰਡ ਕ੍ਰੀਏਟ ਕੀਤਾ। ਮੇਰੀ ਬੇਨਤੀ ਹੈ ਸਮੁੱਚੇ ਪੰਜਾਬ ਨੂੰ, ਸਮੁੱਚੇ ਪੰਜਾਬ ਨੂੰ, NRI ਭਰਾਵਾਂ ਨੂੰ, ਕਿਰਪਾ ਕਰਕੇ ਇਹਦੇ ਫੰਡ 'ਚ ਪੈਸਾ ਨਾ ਦਿਓ।
ਚਲੋ
ਸਿੱਧੇ ਪੈਸੇ ਲਾਭਪਾਤਰੀਆਂ ਨੂੰ, ਜਿੰਨੇ ਵੀ ਲੋਕਾਂ ਨੂੰ ਲੋੜ ਹੈ ਉਹ ਤੇ ਸਿੱਧੇ ਪੈਸੇ ਪਾਓ।
ਦੇਖੋ, ਦੇਖੋ ਆਪਾਂ bajwa ਜੀ, ਮੈਂ ਨਾ ਪਠਾਨਕੋਟ ਜਾ ਕੇ ਆਇਆ, ਗੁਰਦਾਸਪੁਰ ਜਾ ਕੇ ਆਇਆ, ਮੈਂ ਹੜ੍ਹ ਵਾਲੇ ਇਲਾਕਿਆਂ 'ਚ ਜਾ ਕੇ ਆਇਆ।
ਇਹਨਾਂ ਛੱਕ ਜਾਣੇ, ਇਹਨਾਂ ਛੱਕ ਜਾਣੇ, ਇਹਨਾਂ ਭੁੱਜ ਜਾਣਾ। ਕੋਈ ਜਵਾਨੀ ਨਹੀਂ ਤੁਹਾਨੂੰ ਲੱਗੀ ਇਹਨਾਂ ਦਾ ਕੀ ਗੱਲ। ਇਹ ਪਾਣੀ ਨੇ, ਇੱਕ ਮਿੰਟ, ਜੇ ਪਾਣੀ ਨੇ ਆ, ਮੇਰੀ ਬੇਨਤੀ ਸੁਣ ਲਓ, ਜੇ ਪਾਣੀ ਨੇ cm ਦੇ ਰਿਲੀਫ ਫੰਡ 'ਚ ਪਾ ਦੋ, ਉਹਦਾ ਨਹੀਂ ਹਿਸਾਬ ਲੈਣ ਵਾਲੇ।
ਤੁਸੀਂ ਇਹ ਜਿਹੜੀ ਰਾਜਨੀਤੀ ਹੈ, ਇਹ ਲੜਾਈ ਹੈ, ਬਾਅਦ 'ਚ ਕਰ ਲਿਓ। 3 ਕਰੋੜ ਲੋਕਾਂ ਦਾ ਦਰਦ ਹੈ ਜੀ, ਹੜ੍ਹ ਤੇ ਗੱਲ ਕਰ ਲਓ, ਹੜ੍ਹ ਤੇ ਗੱਲ ਕਰ ਲਓ। ਉਹ ਗਰੀਬਾਂ ਦੇ ਘਰ ਉਜੜ ਗਏ, ਕਿਸਾਨਾਂ ਦੇ ਘਰ ਉਜੜ ਗਏ।
ਇਹਦਾ ਜਿਹੜਾ ਕੰਗਲਾ ਜਿਹਾ ਆ ਰੰਗਲਾ, ਇਹਦੇ ਚ ਪਾ ਦੋ, ਛੱਕ ਜਾਣੇ ਜੇ ਨਾ ਸਾਰੇ।
ਤੁਸੀਂ ਪਹਿਲਾਂ ਦੇਖੋ, ਉਹਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਹੱਟੀਆਂ ਖਰਾਬ ਹੋ ਗਈਆਂ, ਸਾਰਾ ਕੁਝ ਖਰਾਬ ਹੋ ਗਿਆ bajwa ਜੀ, ਸਭ ਕੁਝ ਖਰਾਬ ਹੋ ਗਿਆ।
ਜੋ delhi ਵਾਲੇ ਲੱਗੇ ਨੇ ਵੱਡੇ ਪੈਮਾਨੇ ਤੇ ਠੱਗੀਆਂ ਮਾਰਨ ਪੰਜਾਬ 'ਚ, ਇਹਨਾਂ ਚੋਂ ਕੀ ਲੱਭਦੇ ਹੋ?
ਆਪਾਂ ਰਾਜਨੀਤੀ ਨਾ ਕਰੀਏ ਜੀ।
ਪੰਜਾਬ ਡੁੱਬ ਗਿਆ, ਇਹ ਰੰਗਲੇ ਬਣ ਰਹੇ ਨੇ, ਕਿਉਂਕਿ ਥੋੜਾ ਮੋਟਾ ਸ਼ਬਦ ਇਸਤੇਮਾਲ ਕਰਨ ਵੇਲੇ ਵੇਖ ਲਓ, ਡੁਬੋ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲੱਗੇ।
ਆ
ਜਿਹੜੀ ਚੀਜ਼ ਹੈ ਰੰਗਲਾ ਆ ਗਿਆ ਜੀ।
ਇਹਨਾਂ ਨੂੰ ਕੰਪਲੀਟ ਕਰ ਲੈਣ, ਫਿਰ ਤੁਸੀਂ ਕਰ ਦਿਓ। ਇਹਨਾਂ ਨੂੰ ਕੰਪਲੀਟ ਕਰ ਲੈਣ।
ਆਪ ਤੁਸੀਂ ਚੰਗੇ ਭਲੇ ਹੋ ਗਏ ਹੋ, ਪੰਜਾਬ ਕੰਗਲਾ ਕਰ ਦਿੱਤਾ, ਇਹ ਰੰਗਲੇ ਹੋ ਗਏ ਨੇ।
ਤੁਹਾਡੇ 15 ਮਿੰਟ ਹੋਣ ਲੱਗੇ ਆ ਜੀ, ਤੁਹਾਡੇ 15 ਮਿੰਟ ਹੋਣ ਲੱਗੇ।
partap Singh bajwa ਦੇ ਦੋਸ਼ਾਂ ਤੋਂ ਸੱਤਾਧਾਰੀ ਧਿਰ ਤੜਫ ਉੱਠੀ। ਖਜ਼ਾਨਾ ਮੰਤਰੀ harpal cheema ਨੇ ਵਿਧਾਨ ਸਭਾ ਦੇ ਅੰਦਰ ਵੀ ਦੋਸ਼ ਝੁਠਲਾਉਣ ਦਾ ਯਤਨ ਕੀਤਾ ਅਤੇ ਵਿਧਾਨ ਸਭਾ ਦੇ ਬਾਹਰ ਵੀ। ਸਵਾਲ ਤਾਂ ਰੰਗਲਾ ਪੰਜਾਬ ਫੰਡ ਉੱਤੇ ਚੁੱਕੇ ਗਏ ਅਤੇ ਇਸ ਦਾ ਜਵਾਬ ਦੇਣ ਦੀ ਥਾਂ harpal cheema ਕਾਂਗਰਸ ਦੇ bjp ਨਾਲ ਮਿਲ ਕੇ ਪੰਜਾਬ ਦੇ ਮੁੜ ਪੈਰਾਂ ਸਿਰ ਖੜੇ ਹੋਣ ਦੇ ਵਿੱਚ ਰੋੜੇ ਅਟਕਾਉਣ ਵਰਗੇ ਦੋਸ਼ ਲਾਉਂਦੇ ਨਜ਼ਰ ਆਏ। ਲੋਕਾਂ ਦੇ ਰੁਪਏ ਦੀ ਦੁਰਵਰਤੋਂ ਦੇ ਦੋਸ਼ਾਂ ਤੋਂ ਤੜਫ ਉੱਠੇ harpal cheema ਇਕੱਲੇ ਇਕੱਲੇ ਪੈਸੇ ਦਾ ਹਿਸਾਬ ਕਿਤਾਬ ਆਪਣੇ ਕੋਲ ਰੱਖਣ ਦੀ ਗੱਲ ਕਰਦੇ ਹੋਏ ਨਜ਼ਰ ਆਏ। ਪਰ ਜਨਾਬ, ਤੁਸੀਂ ਇਹ ਨਹੀਂ ਰੱਖਣਾ, ਸਗੋਂ ਤੁਸੀਂ ਤਾਂ ਲੋਕਾਂ ਵੱਲੋਂ ਦਿੱਤੇ ਗਏ ਰੁਪਏ ਦਾ ਹਿਸਾਬ ਕਿਤਾਬ ਲੋਕਾਂ ਨੂੰ ਦੇਣਾ ਹੈ ਅਤੇ ਝੋਲੀ ਅੱਡ ਕੇ ਜੋ ਰੁਪਏ ਉਹਨਾਂ ਤੋਂ ਮੰਗ ਰਹੇ ਹੋ ਉਸ ਦਾ ਹਿਸਾਬ ਪਾਰਦਰਸ਼ੀ ਢੰਗ ਨਾਲ ਕਿਸੇ ਵੈਬਸਾਈਟ ਉੱਤੇ ਜਾਂ ਲੋਕਾਂ ਨੂੰ ਜਨਤਕ ਕਰਨਾ ਪੈਣਾ ਹੈ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੇਸ਼ ਦੁਨੀਆ 'ਚ ਵਸਦੇ ਪੰਜਾਬੀਆਂ ਤੋਂ, ਦੁਨੀਆ ਭਰ ਦੇ ਉਹਨਾਂ ਲੋਕਾਂ ਤੋਂ ਮਦਦ ਮੰਗੀ ਆ ਕਿ ਪੰਜਾਬ ਦੇ ਅੰਦਰ ਇੱਕ ਕਰੋਪੀ ਆਈ ਆ, ਸਾਨੂੰ ਜਿਹੜਾ ਹੈਗਾ ਚੜ੍ਹਦੀ ਕਲਾ ਫੰਡ ਦੇ ਅੰਦਰ ਪੈਸੇ ਭੇਜੇ ਜਾਣ। ਅਸੀਂ ਇੱਕ ਫੰਡ ਜਿਹੜਾ ਬਣਾਇਆ ਗਾ, ਜਿਹਦਾ ਨਾਂ ਰੱਖਿਆ ਚੜ੍ਹਦੀ ਕਲਾ, ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਸਦਨ ਦੇ ਅੰਦਰ ਕਿਹਾਗਾ ਕਿ ਕੋਈ ਪੈਸਾ ਨਾ ਦਿੱਤਾ ਜਾਵੇ।
ਕਿਉਂਕਿ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੁਬਾਰਾ ਰੀਬਿਲਡ ਹੋਵੇ, ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦਾ ਦੁਬਾਰਾ ਪੁਨਰਵਾਸ ਹੋਵੇ, ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਸਕੂਲ ਦੁਬਾਰਾ ਬਣਨ, ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਕਿਸਾਨ ਦੇ ਅੰਦਰ ਦੁਬਾਰਾ ਫਸਲ ਪੈਦਾ ਹੋਵੇ। ਉਹ ਸਿਰਫ ਤੇ ਸਿਰਫ ਤਬਾਹੀ ਮੰਗਦੀ ਆ, ਉਹਨਾਂ ਤਬਾਹੀ ਚੋਂ ਆਪਣੀਆਂ ਵੋਟਾਂ ਮੰਗਦੀ ਆ। ਪਰ ਲੇਕਿਨ aam aadmi party ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਬਿਲਕੁਲ ਅਸੀਂ ਹਿੱਕ ਠੋਕ ਕੇ ਕਹਿੰਦੇ ਆ ਕਿ ਪੰਜਾਬ ਦੇ ਚੜ੍ਹਦੀ ਕਲਾ ਫੰਡ ਦੇ ਅੰਦਰ ਵੱਧ ਤੋਂ ਵੱਧ ਯੋਗਦਾਨ ਕਰੋ ਔਰ ਅਸੀਂ ਬਿਲਕੁਲ ਇਕੱਲਾ ਇਕੱਲੇ ਪੈਸੇ ਦਾ ਹਿਸਾਬ ਰੱਖਾਂਗੇ। ਅੱਜ ਕਾਂਗਰਸ ਪਾਰਟੀ ਪੰਜਾਬ ਦੀਆਂ ਉਹਨਾਂ ਜਿਹੜੇ ਸਾਡੇ ਬੱਚੇ ਮਾਰੇ ਗਏ, ਸਾਡੇ ਮਾਵਾਂ ਮਾਰੀਆਂ ਗਈਆਂ, ਸਾਡੇ ਕਿਸਾਨ ਮਾਰੇ ਗਏ, ਸਾਡੇ ਮਜ਼ਦੂਰ ਮਾਰੇ ਗਏ, ਉਹਨਾਂ ਤੇ ਰਾਜਨੀਤੀ ਕਰ ਰਹੀ ਹੈ ਲਾਸ਼ਾਂ ਤੇ। ਇਹ ਕੀ ਗੱਲਾਂ ਬੋਲਦੇ ਨੇਗੇ? ਕਾਂਗਰਸ ਪਾਰਟੀ ਬੋਲ ਰਹੀ ਆ ਕਿ ਫੰਡ ਨਾ ਦਿਓ, ਪੈਸਾ ਨਾ ਦਿਓ। ਇਹ ਸਿੱਧ ਕਰਦਾ ਕਿ ਕਾਂਗਰਸ ਪਾਰਟੀ ਪੰਜਾਬ ਦੇ ਲੋਕਾਂ ਦੇ ਉੱਤੇ, ਪੰਜਾਬ ਦੇ ਕਿਸਾਨਾਂ ਦੇ ਉੱਤੇ, ਪੰਜਾਬ ਦੇ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਰਾਜਨੀਤੀ ਕਰਦੀ ਹੈ ਸਰ।